ਚਲੋ ਜੀ, ਸਵਾਲ ਇੱਕ ਹੋਰ ਅਹਿਮ ਹੈ, ਪੰਜਾਬ ਨਾਲ ਜੁੜਿਆ ਮਸਲਾ ਹੈ, ਦੇਸ਼ ਨਾਲ ਜੁੜਿਆ ਮਸਲਾ ਹੈ, ਹੋ ਸਕਦਾ ਦੁਨੀਆ ਦਾ ਵੀ ਕੋਈ ਮਸਲਾ ਹੋਵੇ। ਮਨੁੱਖੀ ਤਸਕਰੀ, ਅੰਗਾਂ ਦੀ ਤਸਕਰੀ ਤਾਂ ਆਪਾਂ ਅਕਸਰ ਗੱਲ ਕਰਦੇ ਹਾਂ, ਮਨੁੱਖੀ ਤਸਕਰੀ ਦੀ ਗੱਲ ਅਕਸਰ ਹੁੰਦੀ ਹੈ, ਉਹ 'ਚ ਬੱਚਿਆਂ ਦੀ, ਮਾਸੂਮ ਬੱਚਿਆਂ ਦੀ ਤਸਕਰੀ ਦੀ ਗੱਲ ਬਹੁਤ ਹੁੰਦੀ ਹੈ। ਫਿਲਮਾਂ ਬਣ ਲਈਆਂ, ਹੈ ਨਾ, ਕਿੰਨੇ ਨੋਬਲ ਪੁਰਸਕਾਰ ਮਿਲੇ ਉਹਨਾਂ ਆਧਾਰ ਦੇ ਉੱਤੇ, ਹੈ ਨਾ, ਕਿੰਨਾ ਕੁਝ ਸਾਹਮਣੇ ਆ ਜਾਂਦਾ ਕਿ ਜੀ ਧਾਰਮਿਕ ਸਥਾਨਾਂ ਤੇ ਜਿੱਥੇ ਮੇਲੇ ਲੱਗਦੇ ਨੇ ਜੀ, ਵੱਡੇ ਰੇਲਵੇ ਸਟੇਸ਼ਨ ਨੇ ਜੀ, ਬੱਸ ਸਟੈਂਡ ਹੈ ਜੀ, ਭੀੜ ਭੜੱਕਾ ਹੈ ਜੀ, ਦਿੱਲੀ, ਬੰਬੇ, ਕਲਕੱਤੇ ਵਰਗੇ ਸ਼ਹਿਰਾਂ 'ਚ ਜੀ ਬੱਚੇ ਅਗਵਾ ਕਰਕੇ, ਅੰਗ ਵੱਢ ਕੇ ਜੀ ਉਹਨਾਂ ਤੋਂ ਫਿਰ ਭੀਖ ਮੰਗਾਈ ਜਾਂਦੀ ਹੈ ਜੀ, ਗੈਂਗ ਚੱਲਦੇ ਨੇ ਜੀ। ਪੰਜਾਬ ਦੇ ਵਿੱਚ ਹਰ ਸ਼ਹਿਰ ਕਸਬੇ 'ਚ ਲਾਈਟਾਂ ਦੇ ਉੱਤੇ, ਚੌਂਕ ਚੌਰਾਹਿਆਂ ਦੇ ਉੱਤੇ, ਬਾਜ਼ਾਰਾਂ ਦੇ ਵਿੱਚ ਤੁਹਾਨੂੰ ਔਰਤਾਂ ਮਿਲਣਗੀਆਂ ਜਿਨ੍ਹਾਂ ਨੇ ਕੁੱਛੜ ਜਵਾਕ ਚੱਕਿਆ ਹੁੰਦਾ, ਮਾਸੂਮ ਜਵਾਕ, ਦੋ ਮਹੀਨੇ ਦਾ, ਤਿੰਨ ਮਹੀਨੇ ਦਾ। ਸਾਲਾਂ ਬੱਧੀ ਉਹ ਪ੍ਰਕਿਰਿਆ ਅਸੀਂ ਦੇਖਦੇ ਰਹਿੰਦੇ ਹਾਂ, ਉਹ ਬੜੇ ਹੋ ਕੇ ਜਵਾਕ ਕਿੱਥੇ ਜਾਂਦੇ ਨੇ ਤੇ ਮੁੜ ਕੇ ਉਹਨਾਂ ਦੀ ਕੁੱਛੜ 'ਚ ਛੋਟੇ ਜਵਾਕ ਕਿਵੇਂ ਆਉਂਦੇ ਨੇ? ਕੌਣ ਨੇ ਉਹ ਜਵਾਕ? ਕੀ ਉਹ ਜਵਾਕ ਉਹਨਾਂ ਔਰਤਾਂ ਦੇ ਆਪਣੇ ਜਵਾਕ ਨੇ, ਪੁੱਤ ਨੇ, ਪੋਤੀਆਂ ਨੇ, ਦੋਹਤੇ ਨੇ, ਦੋਹਤੀਆਂ ਨੇ, ਧੀ ਹੈ, ਪੁੱਤ ਹੈ, ਜੋ ਵੀ ਹੈ, ਕੀ ਉਹਨਾਂ ਦਾ ਜਾਂ ਇਹ ਤਸਕਰੀ ਦਾ ਮਾਮਲਾ? ਮੇਰੇ ਧਿਆਨ 'ਚ ਇੱਕ ਮਾਮਲਾ ਕਿ ਇੱਕ ਔਰਤ ਨੇ ਆਪਣੇ ਘਰੇ ਕੰਮ ਵਾਲੀ ਰੱਖੀ ਕਿ ਵੀ ਜਦੋਂ ਅਸੀਂ ਆਦਮੀ ਤੀਵੀਂ ਦਫ਼ਤਰ ਜਾਂਦੇ ਹਾਂ, ਤੂੰ ਜਵਾਕ ਦਾ ਧਿਆਨ ਰੱਖਣਾ। ਉਹ ਜਵਾਕ ਨੂੰ ਖਿਲਾਉਣ, ਪਿਲਾਉਣ, ਖਿਲਾਉਣ, ਉਹਦੀ ਦੇਖਭਾਲ ਲਈ ਰੱਖੀ। ਇੱਕ ਦਿਨ ਉਸ ਔਰਤ ਨੂੰ ਕਿਤੇ ਜਲਦੀ ਆਉਣਾ ਪੈ ਗਿਆ, ਮੈਨੂੰ ਕਾਰਨ ਯਾਦ ਨਹੀਂ ਕੀ ਸੀਗਾ ਉਹ, ਤੇ ਜਦੋਂ ਉਹ ਆਪਣੇ ਘਰ ਤੋਂ ਪਿੱਛੇ ਚੌਂਕ ਤੇ ਸੀ ਤਾਂ ਉਹਨੇ ਦੇਖਿਆ ਕਿ ਉਹਦੀ ਨੌਕਰਾਣੀ ਇੱਕ ਬੱਚੇ ਨੂੰ ਗੋਦ ਲਾ ਕੇ ਭੀਖ ਮੰਗ ਰਹੀ ਹੈ। ਤੇ ਉਸ ਨੇ ਜਦੋਂ ਗੱਡੀ ਸਾਈਡ ਤੇ ਲਾ ਕੇ ਉਸ ਨੂੰ ਬੁਲਾ ਕੇ ਦੇਖਿਆ ਤੇ ਜਵਾਕ ਉਹਦਾ ਸੀ। ਘਰ ਵਾਲਾ ਬੁਲਾ ਲਿਆ, ਕਾਰਵਾਈ ਹੋਈ। ਉਹ ਉਹਨੂੰ ਨਸ਼ੇ ਦੀ ਡੋਜ਼ ਦਿੰਦੀ ਸੀ ਤੇ ਜਵਾਕ ਸੁੱਤਾ ਰਹਿੰਦਾ ਸੀ। ਹੁਣ ਇੱਥੇ ਕਈ ਜਵਾਕ ਜਾਗਦੇ ਹੁੰਦੇ ਆ, ਜ਼ਿਆਦਾਤਰ ਸੁੱਤੇ ਵੀ ਮਿਲਦੇ ਆ। ਸੋ ਜ਼ਿਆਦਾਤਰ ਜਿਹੜੀਆਂ ਔਰਤਾਂ ਨੇ ਜਵਾਕ ਚੱਕੇ ਹੁੰਦੇ ਆ, ਉਹ ਵੱਡੀ ਗਿਣਤੀ 'ਚ ਸੁੱਤੇ ਹੀ ਰਹਿੰਦੇ ਆ ਲਗਭਗ। ਉਹਦੇ ਪਰ ਚੁੰਨੀ ਜਿਹੀ ਢੱਕੀ ਆ, ਕੱਪੜਾ ਪਾਇਆ, ਸਿਰ ਦਿਖਦਾ ਜਵਾਕ ਦਾ, ਪੈਰ ਜੇ ਦਿਖਦੇ ਨੇ, ਬਸ ਉਹ ਤਰਸ ਦੇ ਆਧਾਰ ਤੇ ਤੁਹਾਨੂੰ ਲੱਗਦਾ ਕਿ ਯਾਰ ਗਰਮੀ 'ਚ ਮਾਂ ਕਿਵੇਂ ਮੰਗ ਰਹੀ ਹੈ ਬੱਚੇ ਲਈ, ਇਹਦੀ ਆਪਾਂ ਚੰਗੀ ਚੰਗੀ ਜ਼ਿੰਦਗੀ ਦੇ ਲਈ ਆਪਣਾ ਯੋਗਦਾਨ ਪਾ ਦਿਓ। ਪੰਜਾਹ ਸੌ ਰੁਪਈਆ ਲੋਕ ਦੇ ਦਿੰਦੇ ਨੇ, ਦਸ ਹਜ਼ਾਰ ਰੁਪਈਏ ਤਾਂ ਆਮ ਫੜਾਉਂਦੇ ਨੇ। ਸੋ ਹੁਣ ਇਸ ਗੱਲ ਨੂੰ ਲੈ ਕੇ ਪੰਜਾਬ ਸਰਕਾਰ ਦੇ ਮਹਿਲਾ ਬਾਲ ਵਿਕਾਸ ਵਿਭਾਗ ਨੇ ਇੱਕ ਪ੍ਰੋਗਰਾਮ ਲਿਖਿਆ। ਜੇ ਪ੍ਰੋਗਰਾਮ ਅਮਲ ਚ ਆਉਂਦਾ ਤਾਂ ਜਿੱਥੇ ਕਈ ਗੈਂਗ ਉਜਾਗਰ ਹੋ ਸਕਦੇ ਨੇ, ਕਈ ਮਨੁੱਖੀ ਤਸਕਰੀ ਦੇ ਮਾਮਲੇ ਉਜਾਗਰ ਹੋ ਸਕਦੇ ਨੇ, ਉੱਥੇ ਬੱਚਿਆਂ ਨੂੰ ਚੰਗਾ ਜੀਵਨ ਵੀ ਮਿਲ ਸਕਦਾ। ਜੀ ਹਾਂ, ਪੰਜਾਬ ਸਰਕਾਰ ਦੇ ਮਹਿਲਾ ਬਾਲ ਵਿਕਾਸ ਵਿਭਾਗ ਵੱਲੋਂ ਖੁਦ ਮੰਤਰੀ ਨੇ ਬੀਬੀ ਬਲਜੀਤ ਕੌਰ ਹੋਰੀ, ਉਹਨਾਂ ਦੀ ਅਗਵਾਈ 'ਚ ਇਹ ਪ੍ਰੋਗਰਾਮ ਬਣਿਆ ਕਿ ਹਰ ਜ਼ਿਲ੍ਹਾ ਪੱਧਰ ਤੇ ਡੀਸੀਆਂ ਨੂੰ ਹਦਾਇਤ ਕੀਤੀ ਗਈ ਕਿ ਤੁਸੀਂ ਇਹਨਾਂ ਔਰਤਾਂ ਦੇ ਔਰ ਬੱਚਿਆਂ ਦੇ ਡੀਐਨਏ ਕਰਾਓ। ਪਹਿਲਾਂ ਤਾਂ ਇਹ ਪਤਾ ਲੱਗੇ ਕਿ ਇਹਨਾਂ ਦਾ ਰਿਸ਼ਤਾ ਹੈ, ਜੇ ਰਿਸ਼ਤਾ ਨਹੀਂ ਹੈ ਫਿਰ ਅਗਲੀ ਕਾਰਵਾਈ ਤੇ ਜਾਈਏ ਕਿ ਫਿਰ ਜਵਾਕ ਕਿੱਥੋਂ ਆ ਰਹੇ ਨੇ, ਕਿੱਥੋਂ ਆ ਰਹੇ ਨੇ।
ਸੋ ਇਹ ਵੀ ਦੇਖਿਆ ਜਾਂਦਾ ਕਿ ਜੇ ਕੋਈ ਲੋਕ ਟੋਕ ਟੋਕਣ ਲੱਗ ਜਾਣ ਲਗਾਤਾਰ, ਕੋਈ ਸੰਸਥਾਵਾਂ ਉੱਥੇ ਆ ਜਾਣ, ਫਿਰ ਉਹ ਸ਼ਹਿਰ ਬਦਲ ਲੈਂਦੇ ਨੇ, ਇਲਾਕਾ ਬਦਲ ਲੈਂਦੇ ਨੇ। ਸੋ ਇਸ ਲਈ ਸ਼ੰਕਾ ਸ਼ੁਬਾ ਇੱਥੋਂ ਵਧ ਰਹੀ ਹੈ ਕਿ ਇਹਦਾ ਮਤਲਬ ਕੁਝ ਖਤਰਨਾਕ ਹੈ ਇਹਦੇ ਪਿੱਛੇ, ਕੋਈ ਸ਼ਰਾਰਤ ਹੈ ਇਹਦੇ ਪਿੱਛੇ। ਸੋ ਇਹ ਚੋਰੀ ਦਾ ਮਾਮਲਾ ਵੀ ਹੋ ਸਕਦਾ, ਇਹ ਤਸਕਰੀ ਦਾ ਮਾਮਲਾ ਵੀ ਹੋ ਸਕਦਾ, ਇਹ ਕਿਸੇ ਗੈਂਗ ਗਰੋਹ, ਕੋਈ ਵੱਡੀ ਕਾਰਪੋਰੇਟ ਹੈ ਇਸ ਇੰਡਸਟਰੀ ਦੀ, ਕਿਉਂਕਿ ਵੀ ਭੀਖ ਮੰਗਣੀ ਵੀ ਇੰਡਸਟਰੀ ਹੈ, ਇਸ ਇੰਡਸਟਰੀ ਦੀ ਕੋਈ ਨਵੀਂ ਖੇਡ ਹੈ ਜਾਂ ਇਹ ਪਹਿਲਾਂ ਤੋਂ ਤੁਰਿਆ ਆਉਂਦਾ ਵਰਤਾਰਾ ਹੈ। ਸੋ ਇਸ ਲਈ ਇਹਦੇ ਉੱਤੇ ਜੇ ਪੰਜਾਬ ਸਰਕਾਰ ਪਹਿਲ ਕਰਦੀ ਹੈ, ਇੱਕ ਤਾਂ ਮੈਨੂੰ ਲੱਗਦਾ ਆਮ ਲੋਕਾਂ ਨੂੰ ਰਾਹਤ ਮਿਲੂਗੀ ਜੇ ਇਹ ਇਸ ਤਰ੍ਹਾਂ ਇਹ ਸੜਕਾਂ ਸਾਫ਼ ਹੁੰਦੀਆਂ ਨੇ, ਹੈਂ, ਬਾਜ਼ਾਰ ਖਾਲੀ ਹੁੰਦੇ ਨੇ। ਤੇ ਦੂਸਰਾ, ਜੋ ਬੱਚਿਆਂ ਨਾਲ ਕੋਈ ਧੋਖਾ ਹੋ ਰਿਹਾ ਹੋਊਗਾ, ਉਹਨਾਂ ਦੀ ਜ਼ਿੰਦਗੀ ਨਾਲ ਖਿਲਵਾੜ ਹੋ ਰਿਹਾ ਹੋਊਗਾ, ਹੋ ਸਕਦਾ ਫਿਰ ਉਸ ਮਸਲੇ ਤੇ। ਹਾਂ, ਇਹ ਬਸ ਇੰਨਾ ਕੁ ਕਰਕੇ ਨਾ ਛੱਡ ਦਿਓ, ਇਹਦੀ ਤਹਿ ਤੱਕ ਜਾਇਓ, ਉਹਨਾਂ ਬੱਚਿਆਂ ਦੇ ਮਾਪੇ ਲੱਭਣ ਤੱਕ ਵੀ ਜਾਇਓ। ਇਹ ਤਸਕਰੀ ਦੇ ਜੇ ਕੇਸ ਹੋਏ, ਜਿਹਦੀ ਸੰਭਾਵਨਾ ਕਾਫੀ ਜ਼ਿਆਦਾ ਹੈ, ਤਾਂ ਫਿਰ ਉਹ ਸੱਚ ਲੱਭਣ ਤੱਕ ਜਾਇਓ, ਸਵਾਲ ਇਹ ਤੇ ਖੜਾ। ਬਹੁਤ ਬਹੁਤ ਸ਼ੁਕਰੀਆ।